ਪਹਿਲੀ ਜਮਾਤ ਦੇ ਪਿਆਰੇ ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਹਾਂਜੀ ਪਿਆਰੇ ਬੱਚਿਓ, ਜਿਵੇਂ ਕਿ ਤੁਸੀਂ ਸਾਰੇ ਹੀ ਭਲੀ ਭਾਂਤੀ ਜਾਣਦੇ ਹੋ ਕਿ ਆਪਾਂ ਪਹਿਲੀ ਜਮਾਤ ਦਾ ਸਾਰਾ ਸਿਲੇਬਸ ਪੂਰਾ ਕਰ ਲਿਆ ਹੈ ਤੇ ਹੁਣ ਬੇਟਾ ਅਸੀਂ ਸਾਰੇ ਸਿਲੇਬਸ ਦੀ ਦੁਹਰਾਈ ਕਰਨ ਲਈ ਕੁਝ ਵਰਕਸ਼ੀਟਾਂ ਹੱਲ ਕਰਨ ਦਾ ਅਭਿਆਸ ਕਰਾਂਗੇ। ਸਭ ਤੋਂ ਪਹਿਲੀ ਜੋ ਵਰਕਸ਼ੀਟ ਬੇਟਾ ਅੱਜ ਆਪਾਂ ਕਰਨ ਜਾ ਰਹੇ ਹਾਂ, ਇਸ ਦੇ ਵਿੱਚ ਸਾਨੂੰ ਅੱਖਰਾਂ ਦਾ ਤਸਵੀਰਾਂ ਨਾਲ ਮਿਲਾਨ ਪੁੱਛਿਆ ਗਿਆ ਹੈ ਤੇ ਆਪਾਂ ਇਸ ਨੂੰ ਹੱਲ ਕਰਕੇ ਇਸ ਦਾ ਅਭਿਆਸ ਕਰਾਂਗੇ। ਤਾਂ ਆਓ ਫਿਰ ਸ਼ੁਰੂ ਕਰਦੇ ਹਾਂ ਬੇਟਾ। ਸਭ ਤੋਂ ਪਹਿਲਾਂ ਸਾਡੇ ਕੋਲ ਅੱਖਰ ਹੈ ਆੜਾ, ਅ ਅੰਬ। ਤਾਂ ਸਾਨੂੰ ਇਹ ਮਿਲਾਨ ਕਰਕੇ ਬੇਟਾ ਦੱਸਿਆ ਗਿਆ ਹੈ। ਅਸੀਂ ਬਾਕੀ ਅੱਖਰਾਂ ਦਾ ਤਸਵੀਰਾਂ ਨਾਲ ਮਿਲਾਨ ਕਰਾਂਗੇ। ਅੱਗੇ ਹੈ ਬੇਟਾ ਰਾਰਾ, ਰ ਰਿਕਸ਼ਾ। ਅੱਗੇ ਹੈ ਸ ਸੇਬ, ਖ ਖੰਭ, ਚ ਝੰਡਾ, ਟ ਢੋਲ, ਫ ਫਲ। ਹਾਂਜੀ ਪਿਆਰੇ ਬੱਚਿਓ, ਜਿਵੇਂ ਅਸੀਂ ਅੱਖਰਾਂ ਦਾ ਤਸਵੀਰਾਂ ਨਾਲ ਮਿਲਾਨ ਕੀਤਾ ਹੈ, ਤੁਸੀਂ ਸਾਰੇ ਬੱਚਿਆਂ ਨੇ ਇਸੇ ਤਰ੍ਹਾਂ ਹੀ ਪੂਰੀ ਪੰਜਾਬੀ ਵਰਣਮਾਲਾ ਦੇ ਅੱਖਰਾਂ ਦਾ ਤਸਵੀਰਾਂ ਨਾਲ ਮਿਲਾਨ ਕਰਨ ਦਾ ਅਭਿਆਸ ਜ਼ਰੂਰ ਕਰਨਾ ਹੈ। ਅੱਗੇ ਚੱਲਦੇ ਹਾਂ ਪੁੱਤਰ, ਅੱਖਰਾਂ ਦਾ ਅੱਖਰਾਂ ਨਾਲ ਮਿਲਾਨ ਕਰਨ ਵੱਲ। ਹਾਂਜੀ ਪਿਆਰੇ ਬੱਚਿਓ, ਧਿਆਨ ਦਿਓ, ਸਾਡੇ ਕੋਲ ਇੱਕ ਸਮਾਨ ਅੱਖਰਾਂ ਦਾ ਮਿਲਾਨ ਦਿੱਤਾ ਗਿਆ ਹੈ, ਜਿਵੇਂ ਕਿ ਤ ਨੂੰ ਤ ਨਾਲ ਮਿਲਾਇਆ ਗਿਆ ਹੈ। ਹੁਣ ਅਸੀਂ ਇਸੇ ਤਰ੍ਹਾਂ ਅਗਲੇ ਅੱਖਰਾਂ ਨੂੰ ਉਹਨਾਂ ਦੇ ਸਮਾਨ ਅੱਖਰਾਂ ਨਾਲ ਮਿਲਾਵਾਂਗੇ। ਤਾਂ ਸ਼ੁਰੂ ਕਰੀਏ। ਹ ਹ, ਛ ਛ, ਸ਼ ਸ਼, ਡ ਡ। ਤਾਂ ਇਸ ਤਰ੍ਹਾਂ ਅੱਗੇ ਅਸੀਂ ਮਿਲਾਵਾਂਗੇ ઞ ਨੂੰ ઞ ਨਾਲ। ਅੱਗੇ ਹੈ ਪਿਆਰੇ ਬੱਚਿਓ ਣ, ਣ ਨੂੰ ਮਿਲਾਵਾਂਗੇ ਣ ਨਾਲ। ਹਾਂਜੀ ਪਿਆਰੇ ਬੱਚਿਓ, ਜਿਵੇਂ ਕਿ ਅੱਜ ਅਸੀਂ ਅੱਖਰਾਂ ਦਾ ਤਸਵੀਰਾਂ ਨਾਲ ਮਿਲਾਨ ਕਰਨਾ ਸਿੱਖਿਆ ਹੈ ਔਰ ਅੱਖਰਾਂ ਦਾ ਅੱਖਰਾਂ ਨਾਲ ਮਿਲਾਨ ਕਰਨਾ ਸਿੱਖਿਆ ਹੈ, ਤੁਸੀਂ ਇਸ ਕੀਤੇ ਹੋਏ ਕੰਮ ਦਾ ਅਭਿਆਸ ਜ਼ਰੂਰ ਕਰਨਾ ਹੈ। ਧੰਨਵਾਦ ਪਿਆਰੇ ਬੱਚਿਓ।